Prevention is better than cure, ਤੇ ਸਭ ਤੋਂ ਜ਼ਰੂਰੀ ਤਾਂ ਅਵੇਅਰਨੈਸ ਹੈਗੀ ਆ। ਅਸੀਂ ਬਹੁਤ ਰੇਡੀਓ ਚੈਨਲਸ 'ਤੇ ਵੀ ਅਵੇਅਰ ਕਰ ਰਹੇ ਹੈਗੇ ਆ ਤੇ ਕਾਫੀ ਜਗ੍ਹਾ 'ਤੇ ਅਖਬਾਰ 'ਚ ਵੀ, ਨਿਊਜ਼ਪੇਪਰ, ਈਵਨ ਆਪਾਂ ਨੂੰ ਮੈਸੇਜਿਸ ਵੀ ਆ ਰਹੇ ਆ। ਬਟ ਉਹੀ ਚੀਜ਼ ਕਿ ਜਦੋਂ ਆਪਾਂ ਨੂੰ ਲਿਓਰ ਕੀਤਾ ਜਾਂਦਾ ਇਸ ਚੀਜ਼ 'ਚ, ਉਹ ਇਸ ਹਿਸਾਬ ਨਾਲ ਕਰਦੇ ਆ ਵੀ ਬੰਦੇ ਦਾ ਸਾਰਾ ਬ੍ਰੇਨ ਵਾਸ਼ ਕਰ ਜਾਂਦੇ ਆ। ਬੰਦੇ ਨੂੰ ਉਸ ਟਾਈਮ 'ਤੇ ਲੱਗਦਾ ਵੀ ਉਹ ਮੈਸੇਜ ਇਹ ਕੰਮ ਲਈ ਨਹੀਂ ਸੀਗਾ, ਉਹ ਤਾਂ ਕਿਸੇ ਹੋਰ ਚੀਜ਼ ਲਈ ਸੀ। ਦੋ ਤਿੰਨ ਸਿੰਪਲ ਤਰੀਕੇ ਹੈਗੇ ਆ ਵੀ ਜੇ ਆਪਾਂ ਉਹ ਆਪਣੀ ਜ਼ਿੰਦਗੀ 'ਚ ਅਪਣਾ ਲਈਏ ਤਾਂ ਆਪਾਂ cyber crime ਦਾ ਸ਼ਿਕਾਰ ਹੋਣ ਤੋਂ ਬਚ ਸਕਦੇ ਹਾਂ। ਨੰਬਰ ਇੱਕ ਵੀ ਆਪਾਂ ਕਦੇ ਵੀ ਕਿਸੇ ਲਿੰਕ 'ਤੇ ਨਹੀਂ ਕਲਿੱਕ ਕਰਨਾ ਹੈਗਾ। ਕੋਈ ਤੁਹਾਨੂੰ ਮੈਸੇਜ 'ਚ ਆ ਜਾਏ, ਕੋਈ ਤੁਹਾਨੂੰ WhatsApp 'ਤੇ, ਕੋਈ ਤੁਹਾਨੂੰ ਉਹਦੇ 'ਤੇ ਆ ਜਾਏ, ਆਪਣਾ Facebook 'ਤੇ ਆਉਂਦੀ ਰਹਿੰਦੀਆਂ ਐਡਸ ਆਉਂਦੀਆਂ ਰਹਿੰਦੀਆਂ ਬਈ ਸ਼ੂ ਹੈਗਾ ਵੈਸੇ ਵਧੀਆ ਕੰਪਨੀ ਦਾ ਦਸ ਪੰਦਰਾਂ ਹਜ਼ਾਰ ਦਾ, ਵੀ ਤੁਹਾਨੂੰ ਪੰਜ ਸੌ ਰੁਪਏ 'ਚ ਮਿਲ ਜੂਗਾ। ਆਪਾਂ ਫਟਾਫਟ ਲਿੰਕ 'ਤੇ ਕਲਿੱਕ ਕਰਦੇ ਆ ਵੀ ਆਹ ਚੀਜ਼ ਠੀਕ ਹੈਗੀ ਆ, ਪਰ ਲਿੰਕ 'ਤੇ ਨਹੀਂ ਕਦੇ ਕਲਿੱਕ ਕਰਨਾ ਹੈਗਾ। ਜਾਣਾ ਹੈਗਾ ਤੁਸੀਂ ਔਥੈਂਟੀਕੇਟਿਡ ਇਹਨਾਂ ਦੀਆਂ ਵੈਬਸਾਈਟਸ ਹੈਗੀਆਂ, ਉਹਦੇ 'ਤੇ ਜਾਓ। ਨੰਬਰ ਦੋ 'ਤੇ ਕਦੇ ਵੀ ਆਪਾਂ ਨੂੰ ਲੱਖ ਦੀ ਚੀਜ਼ ਹਜ਼ਾਰ ਰੁਪਏ 'ਚ ਨਹੀਂ ਮਿਲੂਗੀ। ਇਹ ਚੀਜ਼ ਆਪਾਂ ਦਿਮਾਗ 'ਚ ਹਮੇਸ਼ਾ ਬਿਠਾ ਕੇ ਰੱਖਣੀ ਹੈਗੀ ਆ। ਜਿਹੜੀ ਚੀਜ਼ ਆਪਾਂ ਨੂੰ ਬਹੁਤ ਘੱਟ ਰੇਟ 'ਤੇ ਜਾਂ ਸਸਤੀ ਮਿਲ ਰਹੀ ਆ, ਆਪਣਾ ਇਮੀਡੀਏਟਲੀ ਵੀ ਦਿਮਾਗ 'ਤੇ ਆ ਜਾਣੀ ਚਾਹੀਦੀ ਹੈਗੀ ਆ ਵੀ ਕਿਤੇ ਨਾ ਕਿਤੇ ਠੱਗੀ ਆ ਜਾਂ ਗੜਬੜ ਆ। ਆਪਾਂ ਉਹ ਚੀਜ਼ ਵੈਰੀਫਾਈ ਜ਼ਰੂਰ ਕਰਨੀ ਆ। ਸਾਈਬਰ ਸੈੱਲ ਪੁਲਿਸ ਸਟੇਸ਼ਨ ਬਣ ਗਏ ਹੈਗੇ ਆ ਹਰ ਡਿਸਟ੍ਰਿਕਟ 'ਚ। ਪੰਜ ਮਿੰਟ ਤੁਸੀਂ ਵੱਡੀ ਅਮਾਊਂਟ ਇਨਵੈਸਟ ਕਰਨੀ ਹੈਗੀ ਆ, ਮੰਨ ਲਓ ਆਪਾਂ ਸਟੋਕ ਮਾਰਕੀਟ, ਆਪਣਾ ਕੀ ਹਰਜ ਹੈਗਾ ਆਪਾਂ ਪੰਜ ਮਿੰਟ ਜਾ ਕੇ ਪੁੱਛ ਆਈਏ ਵੀ ਇਹ ਜੀ ਐਪ ਹੈਗੀ ਆ, ਇਹ ਜੈਨੂਇਨ ਹੈਗੀ ਆ ਕਿ ਇਹ ਨਹੀਂ ਹੈਗੀ। ਸਟਾਫ ਹਾਜ਼ਰ ਹੁੰਦਾ ਹਮੇਸ਼ਾ ਤੇ ਹਮੇਸ਼ਾ ਹੈਲਪਫੁਲ ਹੁੰਦਾ ਇਹੋ ਜਿਹੇ ਕੰਮਾਂ ਲਈ। ਉਹਨਾਂ ਨੇ ਤਾਂ ਚੈੱਕ ਕਰਕੇ, ਜਿਹੜਾ ਰੋਜ਼ ਦੇ ਡੀਲ ਕਰਦੇ, ਉਹਨਾਂ ਨੇ ਤਾਂ ਦੱਸ ਹੀ ਦੇਣਾ ਵੀ ਇਹ ਜੀ ਜਾਅਲੀ ਹੈਗੀ ਆ। ਜਾਂ ਆਪਣੇ ਆਂਢ ਗੁਆਂਢ 'ਚ ਹੀ ਕਿਸੇ ਨਾਲ ਗੱਲ ਕੀਤੀ ਜਾਏ। ਹੁਣ ਆਪਾਂ ਦੋ ਤਿੰਨ ਜਣੇ ਆ, ਆਪਾਂ ਕਿਸੇ ਨਾਲ ਗੱਲ ਕਰਾਂਗੇ ਵੀ ਆਹ ਚੀਜ਼ ਆਫਰ ਆਈ ਆ, ਤਾਂ ਉਹ ਦੋ ਜਣੇ ਸਹੀ ਰਾਏ ਦਿੰਦੇ ਆ ਵੀ ਨਹੀਂ, ਇਹ ਠੀਕ ਨਹੀਂ ਲੱਗਦੀ ਹੈਗੀ। ਆਪਾਂ ਮਾਰ ਕਿੱਥੇ ਖਾਂਦੇ ਆ? ਜਦੋਂ ਆਪਾਂ ਇੰਡੀਵਿਜੂਅਲ ਇੱਕਦਮ ਕਾਹਲੀ 'ਚ ਡਿਸੀਜਨ ਲੈਂਦੇ ਹਾਂ। ਉਹ ਚੀਜ਼ ਆਪਾਂ ਕਦੇ ਲਾਲਚ 'ਚ ਨਹੀਂ ਛੇਤੀ ਜਾਣਾ। ਇੱਕਦਮ ਕੋਈ ਇਹ ਚੀਜ਼ ਆਪਾਂ ਨੂੰ ਹਾਈਅਰ ਰਿਟਰਨ ਦੇ ਰਹੀ ਹੈਗੀ ਆ, ਉਹ ਚੀਜ਼ 'ਚ ਨਹੀਂ ਆਪਾਂ ਆਉਣਾ, ਲਿੰਕ 'ਤੇ ਨਹੀਂ ਕਲਿੱਕ ਕਰਨਾ ਹੈਗਾ। ਅੱਛਾ, ਫਿਰ ਓਰੀਜਨਲ ਕੋਈ ਵੀ ਤੁਹਾਨੂੰ ਬੈਂਕ ਅਕਾਊਂਟ ਰਿਲੇਟਡ ਆਉਂਦੀ ਹੈ, ਕੋਸ਼ਿਸ਼ ਕਰੋ ਇੱਕ ਦਿਨ ਲੇਟ ਹੋ ਜਾਏ, ਦੋ ਦਿਨ ਲੇਟ ਹੋ ਜਾਏ, ਆਪਾਂ ਫਿਜ਼ੀਕਲੀ ਤੌਰ 'ਤੇ ਬੈਂਕ 'ਚ ਜਾ ਕੇ ਹੀ ਕਰਾ ਆਈਏ। ਇਹ ਆਪਾਂ ਦੋ ਤਿੰਨ ਚੀਜ਼ਾਂ ਧਿਆਨ 'ਚ ਰੱਖੀਏ ਤਾਂ ਆਪਣਾ ਕਦੇ ਵੀ ਕੰਪਰੋਮਾਈਜ਼ ਹੀ ਨਹੀਂ ਹੁੰਦਾ ਹੈਗਾ, ਕਿਉਂਕਿ ਅੱਜ ਕੱਲ੍ਹ O T P based system ਹੈਗਾ। ਜਾਂ ਤਾਂ ਤੁਹਾਡੇ ਤੋਂ ਗੱਲਾਂ 'ਚ ਲਾ ਕੇ O T P ਲੈਣਗੇ, ਜਾਂ ਤੁਹਾਡਾ ਉਹ ਮੋਬਾਈਲ ਹੈਕ ਕਰਕੇ O T P ਲੈਣਗੇ, ਜਾਂ ਤੁਹਾਡੇ ਤੋਂ ਆਪ ਹੀ ਪੈਸੇ ਪਵਾ ਲੈਣਗੇ। ਆਹ ਤਿੰਨ ਤਰੀਕੇ ਹੈਗੇ। ਇਹ ਤਿੰਨਾਂ ਤੋਂ ਜੇ ਆਪਾਂ ਬਚ ਜਾਈਏ ਤਾਂ ਆਪਾਂ ਸਾਈਬਰ ਅਪਰਾਧ ਨੂੰ ਬਹੁਤ ਥੱਲੇ ਤੱਕ ਲੈ ਕੇ ਜਾ ਸਕਦੇ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।